ਦੂਜੀ ਕਵਿਤਾ ਜੋ ਮੈਨੂੰ ਇਸ ਕਾਵਿ ਸੰਗ੍ਰਹਿ ਦੀ ਬਹੁਤ ਅੱਛੀ ਲੱਗੀ ਹੈ, ਉਹਦਾ ਟਾਈਟਲ ਹੈ ਗੁਰਮੁਖ ਸਿੰਘ। ਤੇ ਉਹ ਕਹਿੰਦੇ ਨੇ, ਗੁਰੂ ਨਾਨਕ ਫਲੋਰ ਮਿਲ ਵਾਲਾ ਸ਼੍ਰੀ ਗੁਰਮੁਖ ਸਿੰਘ ਗੁਰੂ ਨਾਨਕ ਦਾ ਬੜਾ ਸ਼ਰਧਾਵਾਨ ਹੈ। ਜਿਹੜੀ ਵੱਡੀ ਕੋਠੀ ਤੇ ਲਿਖਿਆ ਹੋਇਆ ਗੁਰੂ ਨਾਨਕ ਬਖਸ਼ਿਸ਼, ਉਹ ਉਸੇ ਦਾ ਮਕਾਨ ਹੈ। ਗੁਰੂ ਨਾਨਕ ਫਿਲਿੰਗ ਸਟੇਸ਼ਨ ਵੀ ਉਸ ਦਾ ਹੈ। ਪੈਸੇ ਨੂੰ ਪੈਸੇ ਦੀ ਖਿੱਚ ਹੈ। ਵੱਡਾ ਮੁੰਡਾ ਆਪਣੀ ਜਗ੍ਹਾ ਸੈੱਟ ਹੈ, ਗੁਰੂ ਨਾਨਕ ਬਿਲਡਰਜ਼ ਦਾ ਇਕੱਲਾ ਮਾਲਕ ਹੈ ਤੇ ਛੋਟਾ ਗੁਰੂ ਨਾਨਕ ਫਾਈਨਾਂਸ ਕੰਪਨੀ ਦਾ ਸੰਚਾਲਕ ਹੈ। ਅਗਲੀ ਪੀੜ੍ਹੀ ਵੀ ਲਾਇਕ ਹੈ, ਸੋਹਣੀ ਚੱਲ ਪਈ ਹੈ। ਪੋਤਰੇ ਨੂੰ ਗੁਰੂ ਨਾਨਕ ਕਾਲਜ ਵਿੱਚ ਪੇਡ ਸੀਟ ਮਿਲ ਗਈ ਹੈ। ਗੁਰਮੁਖ ਸਿੰਘ ਤੇ ਬੜੀ ਮਿਹਰ ਹੈ ਉਸ ਗੁਰੂ ਦੀ, ਜਿਨ੍ਹਾਂ ਪਿਓ ਦੀ ਕਮਾਈ ਵੀ ਗੁਆ ਛੱਡੀ। ਕੋਈ ਬਿਜ਼ਨਸ ਕਰਨ ਦੀ ਬਜਾਏ ਭੁੱਖੇ ਸਾਧੂਆਂ ਨੂੰ ਰੋਟੀ ਖਵਾ ਛੱਡੀ, ਜੋ ਤੇਰਾ ਤੇਰਾ ਅਲਾਉਂਦੇ ਰਹੇ ਤੇ ਮੋਦੀ ਖਾਨਾ ਲੁਟਾਉਂਦੇ ਰਹੇ, ਗਾਉਂਦੇ ਰਹੇ, ਭੌਂਦੇ ਰਹੇ, ਸੁਣਦੇ ਅਤੇ ਸੁਣਾਉਂਦੇ ਰਹੇ। ਬੱਚੇ ਨਾ ਕਿਧਰੇ ਸੈੱਟ ਕੀਤੇ, ਬਸ ਗੋਸ਼ਟੀਆਂ ਹੀ ਰਚਾਉਂਦੇ ਰਹੇ। ਤੁਸੀਂ ਪੁੱਛ ਸਕਦੇ ਹੋ ਕਿ ਨਾਨਕ ਦੇ ਨਾਂ ਤੇ ਖੁੱਲ੍ਹੇ ਮੋਦੀ ਖਾਨਿਆਂ ਦੇ ਮਾਲਕ ਭਲਾ ਨਾਨਕ ਦੇ ਕੀ ਲੱਗਦੇ ਹਨ? ਗੁਰਮੁਖ ਸਿੰਘ ਤਾਂ ਇੰਨਾ ਜਾਣਦਾ ਹੈ ਕਿ ਇਹ ਲੈਣ ਦੇਣ ਦਾ ਸਿੱਧਾ ਰਿਸ਼ਤਾ ਹੈ। ਇੱਕ ਪਾਸੋਂ ਅਥਾਹ ਸ਼ਰਧਾ ਹੈ, ਦੂਜੇ ਪਾਸੋਂ ਅਪਾਰ ਕਿਰਪਾ ਹੈ।